ਹੁਣ ਮੈਂ ਕੀ ਕਰਾਂ? ਇਹਨੇ ਤਾਂ ਮੰਮੀ ਨੂੰ ਦੱਸਤਾ, ਉਹ ਤਾਂ ਸ਼ੁਕਰ ਆ ਮੰਮੀ ਮੰਨੇ ਨਹੀਂ। ਮੈਨੂੰ ਇਹਨਾਂ ਨਾਲ ਗੱਲ ਕਰਨੀ ਪੈਣੀ ਇੱਕ ਵਾਰੀ। ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਰਦੇ ਪਏ ਸੀ?
ਕੋਈ ਨਹੀਂ, ਕੰਮ ਤੇ ਹੀ।
ਮੇਰੀ ਗੱਲ ਸੁਣੋ।
ਹਾਂਜੀ।
ਕੱਲ ਤੁਸੀਂ ਮੈਨੂੰ ਵੀਡੀਓ ਕਾਲ ਕਰਦੇ ਪਏ ਸੀ ਤੇ ਭਾਬੀ ਜੀ ਨੇ ਵੇਖ ਲਿਆ ਏ। ਤੁਸੀਂ ਕਦੋਂ ਆਉਣਾ ਏ? ਹੁਣ ਮੈਂ ਇਹਨਾਂ ਨੂੰ ਕੀ ਕਹਾਂ? ਉਹ ਤਾਂ ਸ਼ੁਕਰ ਆ ਮੰਮੀ ਹਲੇ ਮੰਨਣ ਨਹੀਂ ਡਏ।
ਅੱਛਾ। ਉਹ ਮੇਰੀ ਡਿਊਟੀ ਦਾ ਸਵਾਲ ਹੈ।
ਡਿਊਟੀ ਦਾ ਤਾਂ ਸਵਾਲ ਹੈਗਾ, ਇੱਧਰ ਇੱਜ਼ਤ ਦਾ ਸਵਾਲ ਹੈ। ਇੱਧਰ ਉਹ ਕਹੀ ਜਾਣ ਡੇ, ਇਹ ਨਾ ਹੋਵੇ ਕਿ ਹੋਰ ਕੋਈ ਆ ਜਾਏ ਰਿਸ਼ਤਾ ਲੈ ਕੇ, ਫੇਰ ਬੈਠੇ ਰਹੋ।
ਨਹੀਂ, ਠੀਕ ਹੈ, ਠੀਕ ਹੈ।
ਫਿਕਰ ਤਾਂ ਹੁੰਦੀ ਆ ਨਾ। ਹੁਣ ਤਾਂ ਭਾਬੀ ਜੀ ਨੇ ਵੇਖ ਲਿਆ ਤੇ ਮੰਮੀ ਨੂੰ ਸਾਰਾ ਦੱਸਤਾ, ਉਹ ਤਾਂ ਮੰਮੀ ਨਹੀਂ ਮੰਨੇ। ਤੁਸੀਂ ਮੈਨੂੰ ਨਹੀਂ ਪਤਾ ਹੈਗਾ, ਕਿਸੇ ਨਾ ਕਿਸੇ ਨੂੰ ਜਲਦੀ ਭੇਜੋ।
ਠੀਕ ਹੈ, ਠੀਕ।
ਅੱਛਾ ਠੀਕ ਆ, ਹੁਣ ਮੈਂ ਫੋਨ ਰੱਖਦੀ ਆ, ਭਾਬੀ ਨਾ ਆ ਜੇ।
ਠੀਕ ਹੈ।
ਇਹਨਾਂ ਕੋਲ ਲੱਗਦਾ ਕੁਛ ਨਹੀਂ ਹੋਣਾ ਹੈਗਾ, ਮੈਨੂੰ ਹੀ ਕੁਛ ਕਰਨਾ ਪੈਣਾ। ਇਹ ਮੇਰੇ ਖਿਲਾਫ ਭੜਕਾਉਂਦੇ ਆ ਨਾ ਮੰਮੀ ਨੂੰ, ਹੁਣ ਮੈਨੂੰ ਹੀ ਲਾਉਣਾ ਪੈਣਾ ਕੋਈ ਜੁਗਾੜ। ਮੈਨੂੰ ਕੱਢਣ ਤੇ ਤੁਲੇ ਹੋਏ ਆ, ਇਹਨਾਂ ਨੂੰ ਮੈਂ ਕੱਢਣਾ ਹੀ ਕੱਢਣਾ ਅੱਜ, ਕੁਛ ਵੀ ਹੋ ਜੇ ਸਹੀ। ਲਾਉਂਦੀ ਆ ਕੋਈ ਤਰਕੀਬ, ਮੰਮੀ ਦੇ ਭਰਦੀ ਆ ਕੰਨ। ਨਾਲੇ ਸਾਨੂੰ ਤਾਂ ਸਿਰਫ ਦਾਜ ਨਾਲ ਹੀ ਮਤਲਬ ਸੀ, ਦਾਜ ਸਾਡਾ ਸਾਰਾ ਬਣ ਗਿਆ ਤੇ ਮੇਰੇ ਕੰਮ ਹੀ ਆਉਣਾ। ਵੀਰ ਵੀ ਹੈ ਨਹੀਂ ਘਰੇ, ਵੀਰ ਨੂੰ ਕਿਹੜਾ ਕੋਈ ਦੱਸਣ ਡਿਆ ਵੀ ਕੀ ਬਣਦਾ ਕੀ ਨਹੀਂ ਘਰੇ। ਦਾਜ ਪੂਰਾ ਜੁੜ ਗਿਆ, ਮੰਮੀ ਨੂੰ ਹੱਥ ਲਾਉਣ ਦੀ ਲੋੜ ਨਹੀਂ, ਇਹਨੂੰ ਹੁਣ ਕੱਢ ਕੇ ਪਰਾਂ ਮਾਰਦੇ ਆ। ਜਾਣਾ ਹੀ ਪੈਣਾ ਮੰਮੀ ਕੋਲੇ ਮੈਨੂੰ। ਮੰਮੀ ਜੀ, ਮੇਰੀ ਗੱਲ ਸੁਣ ਲਓ। ਹੁਣ ਦਿਨ ਹੋ ਗਏ ਛੋਟੇ ਤੇ ਝੱਟ ਹੀ ਸ਼ਾਮ ਪੈ ਜਾਂਦੀ ਆ ਤੇ ਬੱਸ ਬਹੁਤ ਲੇਟ ਆਉਣ ਲੱਗ ਗਈ ਜੇ। ਮੈਂ ਨਹੀਂ ਜੇ ਏਦਾਂ ਕਾਲਜ ਜਾਣਾ ਹੈਗਾ। ਬੱਸ ਲੇਟ ਹੁੰਦੀ ਆ ਤੇ ਕਿੰਨਾ ਵੇਖੋ ਹਨੇਰਾ ਪੈ ਜਾਂਦਾ, ਡਰ ਹੁੰਦਾ। ਤੁਸੀਂ ਐਂ ਕਰੋ, ਆਪਾਂ ਭਾਬੀ ਜੀ ਨੂੰ ਪੁੱਛ ਲੈਂਦੇ ਆ, ਇਹਦੇ ਭਰਾ ਨੇ ਜਿਹੜੀ ਸਕੂਟਰੀ ਲੈ ਕੇ ਦਿੱਤੀ ਆ, ਉੱਥੇ ਵੀ ਲੱਗੀ ਆ, ਅਜੇ ਕਿਹੜਾ ਉਹ ਵਿਆਹਿਆ ਵਾ, ਉਹਨੂੰ ਕਹੋ ਸਕੂਟਰੀ ਲੈ ਆਵੇ। ਉਹ ਸਕੂਟਰੀ ਤੇ ਮੈਂ ਚੱਲ ਜਿਆ ਕਰੂੰਗੀ। ਕਰੀਏ ਗੱਲ ਆਪਾਂ ਉਹਨਾਂ ਨਾਲ ਪਿਆਰ ਨਾਲ। ਹਜੇ ਨਾ ਤੁਸੀਂ ਕੁਛ ਕਹੋ, ਬਸ ਪਿਆਰ ਨਾਲ ਪੁੱਛ ਲਿਓ, ਠੀਕ ਆ ਨਾ?
ਧੀਏ, ਮੇਰੀ ਸੁਣ ਗੱਲ।
ਹਾਂਜੀ।
ਸੁਨਾ ਤੇ ਤੂੰ ਮੈਨੂੰ ਦੇ ਦਿੱਤਾ ਵੀ ਸਕੂਟਰੀ ਉਹਨੂੰ ਕਹਿ, ਇਹ ਕੱਪੜੇ ਆਹਾਂ ਲੁਕਾ ਲਏ ਨੇ, ਸੋਨਾ ਆਹਾਂ ਲੁਕਾ ਲਿਆ, ਤੇ ਹੁਣ ਉਹਨੂੰ ਸਕੂਟਰੀ ਆਖਾਂਗੇ ਫਿਰ ਲੜਾਈ ਨਾ ਪਏ। ਉਹ ਹਿਸਾਬ ਹਿਸਾਬ ਨਾਲ ਗੱਲ ਕਰਨੀ ਹੈ ਕਿ ਜਾਂ ਮੈਂ ਪੈਂਦੇ ਸੱਚੇ ਆਖਾਂ ਵੀ ਸਕੂਟਰੀ ਲੈ ਆ।
ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਜਿੱਦਾਂ ਮਰਜ਼ੀ ਉਹਨਾਂ ਨਾਲ ਗੱਲ ਕਰੋ, ਸਕੂਟਰੀ ਮੰਗਾਓ, ਮੈਨੂੰ ਨਹੀਂ ਪਤਾ।
ਹਾਂ।
ਤੇ ਜੇ ਨਹੀਂ ਪਿਆਰ ਨਾਲ ਮੰਨਦੀ, ਫਿਰ ਕੋਈ ਰੱਟਾ ਪਾ ਲੈਂਦੇ ਆ, ਕੋਈ ਸਕੀਮ ਲਾ ਲੈਂਦੇ ਆ ਆਪੇ, ਫਿਰ ਜਾਂ ਆਪ ਦੇਗੀ ਜਾਂ ਪੇਕੇ ਦੇਣ ਆਉਣਗੇ ਇਹਦੇ।
ਨਹੀਂ, ਸਕੀਮ ਕਾਹਦੀ ਫਿਰ ਇਹੋ ਹੀ ਹੈ ਵੀ ਕੁੜੀਏ ਲਿਆ ਸਕੂਟਰੀ ਲਿਆ, ਤੇ ਜੇ ਤੂੰ ਨਹੀਂ ਨਾ ਸਕੂਟਰੀ ਲਿਆਉਣੀ ਤੇ ਫਿਰ ਧੀਏ ਤੂੰ ਇਹਦਾ ਰਹੋ ਰਾਤ ਸਾਡਾ ਆ, ਜੇ ਨਹੀਂ ਤੇ ਤੇਰੀ ਫਿਰ ਮਰਜ਼ੀ।
ਵੀਰ ਨੇ ਸਵੇਰੇ ਆ ਜਾਣਾ ਵਾ, ਇਹਨੂੰ ਜੋ ਵੀ ਕਰਨਾ ਨਾ ਅੱਜ ਹੀ ਕਰਨਾ ਹੈ। ਜੇ ਨਹੀਂ ਸਕੂਟਰੀ ਲਿਆਉਂਦੀ, ਇਹਨੂੰ ਅੱਜ ਹੀ ਤੋਰ ਦੇਣਾ ਵਾ।
ਆਹੋ, ਕਹਿ ਦਿੰਦੇ ਆ ਵੀ ਲਿਆ, ਅਸੀਂ ਤੇ ਡਏ ਆਖ ਵੀ ਲਿਆਏਗੀ।
ਹਾਂ, ਵੀਰ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਹਨਾ, ਲਿਆਏਗੀ ਤੇ ਤੇਰਾ ਇੱਥੇ ਹੈਗਾ ਗੁਜ਼ਾਰਾ, ਜੇ ਨਹੀਂ ਤੇ ਫਿਰ ਉੱਥੇ 4 ਦਿਨ ਰਹਿ ਲੈ, ਜਿੱਦਣ ਤੇਰੇ ਪੇਕੇ ਲਿਆ ਕੇ ਦੇਣਗੇ ਉਦਣ ਲੈ ਕੇ ਆ ਜੀ। ਹੈ ਕਿੱਥੇ ਆ?
ਜਾਂ ਕਮਰੇ 'ਚ ਹੋਣੀ ਆ ਜਾਂ ਬਾਹਰ ਹੋਣੀ, ਹੋਰ ਉਹਨੇ ਕਿੱਥੇ ਜਾਣਾ।
ਚੱਲ ਕੋਈ ਨੀ, ਮੈਂ ਵੇਖ ਲੈਣੀ ਆ ਜਿੱਥੇ ਹੈ ਬੈਠੀ।
ਜਾਓ ਵੇਖੋ ਤੁਸੀਂ ਕਰਨ ਕੀ ਡਈ।
ਹਾਂ, ਵੇਖਾਂ।
ਮੰਮੀ ਨੂੰ ਗੱਲਾਂ ਚ ਲਾਉਣਾ ਤੇ ਮਿੰਟ ਦੀ ਗੱਲ ਵਾ, ਤੇ ਮੰਮੀ ਗੱਲਾਂ 'ਚ ਲੱਗ ਵੀ ਜਾਂਦੇ ਆ। ਇਹ ਤਾਂ ਸ਼ੁਕਰ ਹੈ ਮੰਮੀ ਭੋਲੀ ਆ। ਤੇ ਸਕੂਟਰੀ ਦੀ ਤਾਂ ਸਿਰਫ ਗੱਲ ਹੀ ਸੀ, ਬਹਾਨਾ ਤੇ ਇਹਨੂੰ ਘਰੋਂ ਕੱਢਣ ਦਾ ਆ। ਤੇ ਅੱਜ ਕਿਸੇ ਵੀ ਤਰ੍ਹਾਂ ਨਾ ਇਹਨੂੰ ਘਰੋਂ ਕੱਢ ਦੇਣਾ ਵੀਰ ਦੇ ਆਉਣ ਤੋਂ ਪਹਿਲਾਂ ਹੀ। ਜੇ ਇਹਨੂੰ ਘਰੋਂ ਨਾ ਨਾ ਕੱਢਿਆ, ਇਹਨੇ ਮੇਰੇ ਪਿਆਰ ਤੱਕ ਨਾ ਤੋੜਨ ਤੱਕ ਹੀ ਜਾਣਾ, ਤੇ ਫਿਰ ਸਾਡੀ ਗੱਲ ਨਹੀਂ ਸਿਰੇ ਚੜ੍ਹਨੀ ਹੈਗੀ। ਇਹਨੂੰ ਅੱਜ ਘਰੋਂ ਕਢਾ ਕੇ ਹੀ ਸਾਹ ਲੈਣਾ ਮੈਂ। ਸ਼ਾਮ ਤੱਕ ਵੇਖਿਓ, ਇਹਨੂੰ ਨਾ ਨਾ ਘਰੋਂ ਕਢਾਇਆ, ਮੈਨੂੰ ਵੀ ਮਨਪ੍ਰੀਤ ਕਿੰਨੇ ਕਹਿਣਾ।
ਕੀ ਕਰਨ ਡਈ ਆ ਧੀਏ?
ਕੁਛ ਨੀ ਮੰਮੀ, ਮੈਂ ਕੱਪੜੇ ਜੋੜਦਾ।
ਕੱਪੜੇ ਜੋੜਨ ਡਈ ਆ?
ਹਾਂਜੀ।
ਧੋਤੇ ਹੋਣੇ ਨੇ?
ਹਾਂਜੀ।
ਮਸ਼ੀਨ 'ਚ ਕਿ ਹੱਥ ਨਾਲ?
ਕੀ ਕਰਦੇ ਪਏ ਭਾਬੀ ਜੀ?
ਨਹੀਂ, ਹੱਥ। ਕੁਛ ਨੀ ਦੀਦੀ, ਕੱਪੜੇ ਡਈ ਜੋੜਨ।
ਅੱਛਾ।
ਹੋਰ ਆਇਆ ਕੋਈ ਫੋਨ ਫਾਨ ਆਇਆ ਤੈਨੂੰ?
ਹਾਂਜੀ, ਆਇਆ ਸੀ ਫੋਨ। ਠੀਕ ਨੇ?
ਰਾਜੀ ਬਾਜੀ?
ਹਾਂਜੀ, ਠੀਕ ਠਾਕ ਆ।
ਭਾਬੀ ਜੀ, ਮੈਨੂੰ ਤੁਹਾਡੇ ਨਾਲ ਇੱਕ ਕੰਮ ਸੀ।
ਦੱਸੋ ਦੀਦੀ।
ਮੈਂ ਸੋਚਦੀ ਪਈ ਸੀ ਕਿ ਤੁਹਾਡੀ ਸਕੂਟਰੀ ਹੈਗੀ ਹੈ ਨਾ ਘਰੇ, ਘਰੇ ਤੁਹਾਡੇ ਗੱਡੀ ਹੈ, ਮੋਟਰਸਾਈਕਲ ਹੈ, ਤੇ ਉਹ ਕੋਈ ਕੰਮ ਤਾਂ ਆਉਣ ਨਹੀਂ ਡਈ ਉੱਥੇ, ਤੇ ਮੈਨੂੰ ਵੇਖੋ ਕਿੰਨਾ ਹਨੇਰਾ ਹੋ ਜਾਂਦਾ ਹੁੰਦਿਆਂ। ਤੇ ਮੈਂ ਸੋਚਦੀ ਜੇ ਤੁਸੀਂ ਸਕੂਟਰੀ ਲੈ ਆਓ ਤੇ।
ਤੇ ਦੀਦੀ, ਜੇ ਸਕੂਟਰੀ ਲੈਣੀ ਤੇ ਮੰਮੀ ਤੁਸੀਂ ਲੈ ਦੋ ਹਾਂ।
ਨਹੀਂ ਨਹੀਂ, ਜੇ ਅਸੀਂ ਨਹੀਂ ਲੈਣੀ, ਜਿਹੜੀਆਂ ਤੇਰੀਆਂ ਚੀਜ਼ਾਂ ਤੂੰ ਲਿਆਏਂਗੀ ਤੇ ਤੂੰ ਹੀ ਵਰਤਣੀਆਂ ਨੇ। ਚੱਲ ਜੇ ਲੈ ਜੇ ਕਰੇਗੀ ਕਾਲਜ ਤੇ ਤੂੰ 3 ਘੰਟਿਆਂ 'ਚ ਕੀ ਫਰਕ ਪੈਣ ਲੱਗਾ ਤੇਰਾ, ਤੇ ਤੈਨੂੰ ਲਿਆਉਣੀ ਪੈਣੀ ਹੈ ਨਾ ਗੱਲਾਂ।
ਨਹੀਂ ਮੰਮੀ, ਮੇਰਾ ਪਹਿਲਾ ਸਮਾਨ ਜਿਹੜਾ ਉਹ ਤੇ ਤੁਸੀਂ ਮੈਨੂੰ ਵਰਤਣ ਨਹੀਂ ਦੇਣ ਡੇ, ਤੇ ਮੇਰਾ ਜਿਹੜਾ ਸੈੱਟ ਸੂਟ ਆ ਉਹ ਤੁਸੀਂ ਰੱਖ ਕੇ ਤੇ ਕਹਿ ਤਾ ਵੀ ਮੇਰੇ ਕੋਲ ਹੈ ਨਹੀਂ, ਤੇ ਮੈਂ ਸਕੂਟਰੀ ਹੁਣ ਨਹੀਂ ਮੈਂ ਲਿਆਉਣਾ ਕੁਝ ਵੀ ਉੱਥੋਂ।
ਆਹੋ ਤੇ
ਭਾਬੀ ਜੀ, ਤੁਸੀਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ। ਅਸੀਂ ਤਾਂ ਸਕੂਟਰੀ ਦੀ ਗੱਲ ਕੀਤੀ ਤੇ ਸੈੱਟ ਵਾਲੀ ਗੱਲ ਵਿੱਚੋਂ ਕਿੱਥੋਂ ਆ ਗਈ?
ਆਹੋ।
ਸੈੱਟ ਆਪਾਂ ਲਿਆ ਵੀ ਕਦੋਂ ਆ?
ਨਹੀਂ, ਅਸੀਂ ਤੇ ਸਕੂਟਰੀ ਦੀ ਗੱਲ ਕੀਤੀ ਹੈ ਧੀਏ, ਸਕੂਟਰੀ ਤੈਨੂੰ ਲਿਆਉਣੀ ਪੈਣੀ ਹੈ।
ਦੀਦੀ ਜੀ, ਤੁਹਾਨੂੰ ਇੰਨਾ ਹੀ ਸ਼ੌਂਕ ਹੈ ਨਾ ਸਕੂਟਰੀ ਚਲਾਉਣ ਦਾ, ਆਪਣੇ ਵੀਰ ਨੂੰ ਕਹੋ ਲੈ ਦੇ, ਮੈਂ ਨਹੀਂ ਕੁਝ ਵੀ ਲਿਆਉਣਾ ਉੱਥੋਂ ਹੁਣ।
ਵੀਰ ਜੀ ਕੋਲ ਇੰਨਾ ਬਜਟ ਕਿੱਥੋਂ ਆ ਕਿ ਉਹ ਸਕੂਟਰੀ ਲੈ ਲੈਣ? ਉੱਥੇ ਕਿਹੜਾ ਕੁਛ ਉਹ ਕੰਮ ਦੇਣ ਡਈ ਹੈ, ਐਵੇਂ ਹੀ ਲੱਗੀ ਹੈ।
ਨਹੀਂ, ਸਾਡੇ ਕੋਲ ਇੰਨੀ ਪਹੁੰਚ ਨਹੀਂ ਧੀਏ ਹੈਗੀ, ਸਾਡੇ ਕੋਲ ਨਹੀਂ ਇੰਨੀ ਪਹੁੰਚ। ਸਕੂਟਰੀ ਤੈਨੂੰ ਲਿਆਉਣੀ ਪੈਣੀ ਹੈ। ਉਹ ਸਕੂਲ ਜਾਏਗੀ, ਮੁੜ ਕੇ ਤੂੰ ਨਹੀਂ ਕਿਤੇ ਜਾਇਆ ਕਰਨਾ, ਤੂੰ ਲੈ ਜਾਇਆ ਕਰੀਂ।
ਜੇ ਨਹੀਂ ਬਜਟ ਹੈਗਾ ਤੇ ਫਿਰ ਤੁਸੀਂ ਕਿਉਂ ਪੜ੍ਹਨ ਜਾਂਦੇ? ਨਾ ਜਾਇਆ ਕਰੋ। ਜੇ ਇੰਨਾ ਤੁਹਾਨੂੰ ਸ਼ੌਂਕ ਪੜ੍ਹਨ ਦਾ ਤੇ ਫਿਰ ਬੱਸੇ ਜਾਇਆ ਕਰੋ।
ਮੰਮੀ ਜੀ ਵੇਖ ਲਓ, ਮੇਰੀ ਪੜ੍ਹਾਈ ਤੱਕ ਪਹੁੰਚ ਗਏ, ਮੈਂ ਕਿੰਨੇ ਪਿਆਰ ਨਾਲ ਇਹਨਾਂ ਕੋਲ ਚੀਜ਼ ਮੰਗੀ ਆ ਸਕੂਟਰੀ, ਫੇਰ ਕਿਉਂ ਜੇ ਲੈ ਦੇਣਗੇ ਤਾਂ ਕੱਲੀ ਕੱਲੀ ਨਨਾਣ ਆ।
ਨਹੀਂ, ਲਿਆਉਣੀ ਪੈਣੀ ਆ ਹੁਣ, ਚਾਹੇ ਧੀਏ ਗੁੱਸੇ ਨਾਲ ਆਖੇ, ਚਾਹੇ ਪਿਆਰ ਨਾਲ ਆਖੇ, ਉਹ ਜਿਹੜੀ ਆ ਮੰਗੀ ਉਹ ਤੇ ਦੇਣੀ ਪੈਣੀ।
ਜੇ ਸ਼ੌਂਕ ਇਹ ਨਹੀਂ ਪੁਗਾਉਣਗੇ ਤਾਂ ਕੌਣ ਪੁਗਾਊਗਾ?
ਮੰਮੀ ਉਹ ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਕਰਤਾ, ਹੁਣ ਇਹ ਨਹੀਂ ਵੀ ਉਹ ਹਰ ਇੱਕ ਚੀਜ਼ ਦੇਈ ਜਾਣ।
ਇਹ ਕਿਹੜੀ ਵੱਡੀ ਗੱਲ ਹੈ? ਕੋਈ ਗੱਲ ਨਹੀਂ ਵੱਡੀ, ਲਿਆ ਤੂੰ ਸਕੂਟਰੀ ਲਿਆ। ਤੂੰ ਵੀ ਜਾਈ ਕਿਤੇ, ਮੈਨੂੰ ਵੀ ਡਾਕਟਰੀ ਦਾ ਜਾ ਕੇ ਤੋਜੀ ਕਰੀ, ਕਿਤੇ ਦਵਾਈ ਸ਼ਵਾਈ ਲਿਆਉਣੀ ਹੋਵੇ ਤੇ ਰੋਜ਼ ਮੈਨੂੰ ਧਰ ਕੇ ਲੈ ਗਈ।
ਮੇਰੀ ਗੱਲ ਸੁਣ ਲਓ ਭਾਬੀ ਜੀ, ਜੇ ਅੱਜ ਸਕੂਟਰੀ ਆ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਤੁਸੀਂ ਵੀ ਚੁੱਕ ਲਓ ਝੋਲਾ ਝਾਲਾ।
ਤੁਸੀਂ ਮੇਰੀ ਗੱਲ ਸੁਣ ਲਓ, ਮੈਂ ਉੱਥੋਂ ਹੁਣ ਇੱਕ ਚੀਜ਼ ਨਹੀਂ ਲਿਆਉਣੀ ਹੈਗੀ, ਜੋ ਮਰਜ਼ੀ ਕਰ ਲਓ ਤੁਸੀਂ।
ਮੰਮੀ
ਵੇਖੀ ਕਿਸ ਤਰ੍ਹਾਂ ਉੱਠ ਕੇ ਗਈ ਆ।
ਤੇ ਹੁਣ ਕੀ ਕਰਨਾ, ਉਹ ਤਾਂ ਸਾਫ਼ ਜਵਾਬ ਦੇਗੀ।
ਦੇਗੀ ਜਵਾਬ ਤਾਂ ਲਿਆਉਣੀ ਪੈਣੀ ਹੈ, ਲਿਆਏਗੀ।
ਮੰਮੀ ਮੈਨੂੰ ਨਹੀਂ ਪਤਾ,
ਨਾ ਲਿਆਏਗੀ ਤਾਂ ਗੱਲ ਕਰੀ, ਉਹਨੇ ਹੀ ਲਿਆਉਣੀ ਹੈ, ਵੇਖੀ ਲਿਆਉਂਦੀ ਹੈ ਕਿ ਨਹੀਂ ਲਿਆਉਂਦੀ। ਇੱਥੇ ਰਹਿਣਾ ਨਹੀਂ, ਵਸਣਾ ਨਹੀਂ ਇੱਥੇ ਹੈਗਾ, ਲਿਆਏਗੀ ਤੇ ਫੇਰ ਹੀ।
ਤੁਸੀਂ ਫਿਰ ਕਹੋ। ਮੈਂ ਤੇ ਕਹਿੰਦੀ ਇਹਨੂੰ ਅੱਜ ਹੀ ਤੋਰ ਦਈਏ, ਆਪੇ ਸਵੇਰ ਤੱਕ ਲੈ ਕੇ ਆਏਗੀ।
ਨਹੀਂ, ਥੋੜ੍ਹਾ ਜਿਹਾ ਮੈਂ ਤੇ ਰਕਬਾ ਦੇ ਦਈਏ ਅੱਜ ਦੀ ਦਿਹਾੜੀ।
ਨਹੀਂ ਨਹੀਂ, ਕੋਈ ਰਕਬਾ ਨਹੀਂ, ਸਵੇਰੇ ਵੀਰ ਨੇ ਆ ਜਾਣਾ ਵਾ, ਉਹਦੇ ਸਾਹਮਣੇ ਤਮਾਸ਼ਾ ਲਾਉਂਦੇ ਚੰਗੇ ਲੱਗਾਂਗੇ?
ਹਾਂ, ਕੀ ਪਤਾ ਲੈ ਤੇ ਉਹ ਦੱਸੇਗੀ ਨਾ ਉਹਨੂੰ।
ਆਪਾਂ ਵੀਰ ਤੱਕ ਗੱਲ ਨਹੀਂ ਜਾਣ ਦੇਣੀ, ਆਪਾਂ ਉਹਦੇ ਆਉਣ ਤੋਂ ਪਹਿਲਾਂ ਹੀ ਕੱਢ ਦੇਣਾ ਇਹਨੂੰ।
ਅੱਛਾ, ਤੇ ਫਿਰ ਆਣ ਕੇ ਪੁੱਛੇਗਾ ਉਹ ਤੇ ਫੇਰ ਕੀ ਜਵਾਬ ਦੇਂਗੀ?
ਵਾਧੂ ਬਹਾਨੇ ਆ, ਸਕੂਟਰੀ ਚਾਹੀਦੀ ਮੈਨੂੰ, ਮੈਨੂੰ ਨਹੀਂ ਪਤਾ ਹੈਗਾ, ਇਹਨੂੰ ਅੱਜ ਤੋਰੋ।
ਨਹੀਂ, ਮੈਂ ਤਾਂ ਆਪ ਆਖਿਆ ਵੀ ਲਿਆਏਗੀ ਤੇ ਵੜੀ ਨਹੀਂ ਤੇ ਉੱਥੇ ਫਿਰ ਬਹਿ ਜੀ। ਸਕੂਟਰੀ ਤਾਂ ਹਾਂ ਲੈਣੀ ਲੈਣੀ, ਆਹ ਲੈਣੀ।
ਤੁਸੀਂ ਇੱਕ ਵਾਰੀ ਫੇਰ ਗੱਲ ਕਰ ਲਓ, ਨਹੀਂ ਤਾਂ ਇਹਦਾ ਟਿੰਡ ਫੋੜੀ ਚੁਕਾਊਗਾ। ਨਾਲੇ ਤੁਸੀਂ ਵੀਰ ਦੀ ਗੱਲ ਕਰਨ ਦੇ ਜੇ, ਉਹਨੂੰ ਇਹਨੇ ਕੀ ਦੱਸਣਾ, ਉਹਦੇ ਇਹਦਾ ਉਹ ਨਹੀਂ ਫੋਨ ਚੁੱਕਦਾ, ਤੇ ਚੰਗਾ ਇਹਨੂੰ ਸ਼ੁਰੂ ਤੋਂ ਹੀ ਨਹੀਂ ਚਾਹੁੰਦਾ, ਉਹ ਤੇ ਤੁਸੀਂ ਮਗਰ ਪਏ ਸੀ।
ਹੂੰ।
ਤੇ ਹੁਣ ਆਪਣਾ ਸਮਾਨ ਸਾਰਾ ਆ ਗਿਆ ਜਿਹੜਾ ਸਾਨੂੰ ਚਾਹੀਦਾ ਸੀ ਨਾ, ਦਾਜ ਸਾਰਾ ਮੇਰਾ ਜੁੜ ਗਿਆ ਵਾ। ਚੁੱਪ ਕਰਕੇ ਨਾ ਇਹਦਾ ਟਿੰਡ ਫੋਨ ਹੀ ਚੁਕਾਓ, ਇਹਨੂੰ ਘਰ ਨੂੰ ਘੱਲੋ। ਵੀਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਘੱਲ ਦਿੰਦੇ ਆ, ਉਹਦੇ ਅੱਗੇ ਨਹੀਂ ਚੰਗਾ ਚਾਹੁੰਦਾ, ਉਹਨੂੰ ਦੋ ਲਾ ਦਾਂਗੇ, ਫਿਰ ਕੀ ਹੋਇਆ, ਕਹਿ ਦੇਵਾਂਗੇ ਕਿ ਇਹਨੇ ਆਪੇ ਬਹਾਨੇ ਬਣਾਏ ਆ, ਇਹ ਘਰੇ ਨਹੀਂ।
ਆਹੋ, ਤਾਂ ਆਖਿਆ ਮੈਂ ਲੈ ਕੇ ਆ, ਨਹੀਂ ਫਿਰ ਵੀ ਨੂੰ ਪਤਾ ਇਹ ਗੱਲ ਦਾ, ਨਹੀਂ ਫੋਨ ਚੁੱਕਦਾ, ਚੰਗਾ ਸਗੋਂ ਨਹੀਂ ਚੁੱਕਦਾ ਤਾਂ ਹੀ ਤੇ ਲਿਆਉਣੀ ਇਹਦੇ। ਜੇ ਉਹ ਇਹਦੇ ਵੱਲ ਦੀ ਪੱਖ ਦੀ ਗੱਲ ਕਰੇਗਾ ਤੇ ਫੇਰ ਸਾਨੂੰ ਕੀ ਜੁੜਨਾ? ਫੇਰ ਨਹੀਂ ਕੁਛ ਜੁੜਨਾ, ਤਾਂ ਹੀ ਜੁੜਨਾ ਜੇ ਘਰ ਇਹਨੇ ਵਸਣਾ ਹੈ ਨਾ ਤੇ ਫਿਰ ਲਿਆਏ, ਸਕੂਟਰੀ ਲਿਆਉਣੀ ਪੈਣੀ ਹੈ, ਲਿਆਏ।
ਇਹ ਵੀ ਗੱਲ ਹੈਗੀ। ਤੇ ਫਿਰ ਉਹਨੂੰ ਕਹਿ ਦੋ ਬੈਗ ਪੈਕ ਕਰੇ ਤੇ ਇਹਨੂੰ ਕੱਢੋ ਬਾਹਰ, ਆ ਜਾਓ।
ਕਿੱਡੀਆਂ ਮਾਵਾਂ ਧੀਆਂ ਨੂੰ ਹੁਣ ਮੋਪੜ ਦੀ ਪੈ ਗਈ ਆ, ਕਿਤੇ ਵੇਖ ਕੇ ਜਰਿਆ ਨਹੀਂ ਜਾਣ ਡਿਆ ਵੀ ਜੇ ਮੋਪੜ ਉੱਥੇ ਲੱਗੀ ਆ ਤੇ ਉੱਥੇ ਰਹਿਣ ਦਾ। ਅੱਗੇ ਕੋਈ ਕਸਰ ਰਹਿ ਗਈ ਹੁਣ ਇਹਨਾਂ ਦੇ, ਹੁਣ ਜਿਹੜੀ ਮੋਪੜ ਮਗਰ ਰਹਿ ਗਈ ਆ। ਮੈਂ ਤਾਂ ਨਹੀਂ ਡੈਡੀ ਉਹਨਾਂ ਨੂੰ ਕਹਿਣਾ ਵੀ ਮੈਨੂੰ ਮੋਪੜ ਦੇ ਕੇ ਜਾਓ, ਇਹਨਾਂ ਦੇ ਤੇ ਇਹੀ ਕੰਮ ਰਹਿਣਾ ਇੱਥੇ।
ਕੀ ਬੋਲ ਕੇ ਆਈ ਕੁੜੇ ਉੱਧਰ?
ਕੀ ਬੋਲਿਆ ਮੰਮੀ ਮੈਂ?
ਹਾਂ, ਤੈਨੂੰ ਤੇ ਆਖਿਆ ਵੀ ਮੋਪੜ ਲੈ ਕੇ ਆ ਤੇ ਤੂੰ ਤੇ ਕਿੰਨੀਆਂ ਹੀ ਗੱਲਾਂ ਕਰ ਰਹੀ ਹੈ। ਧੀਏ ਤੂੰ
ਮੰਮੀ ਵੱਧ ਕਿਹੜੀ ਮੈਂ ਗੱਲ ਕੀਤੀ? ਮੈਂ ਤੁਹਾਨੂੰ ਇਹੀ ਹੈ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਹੁਣ ਲਿਆਉਣ ਨੂੰ। ਅੱਗੇ ਉਹਨਾਂ ਨੇ ਥੋੜਾ ਦਿੱਤਾ ਹੈ।
ਨਹੀਂ ਧੀਏ, ਦਿੱਤਾ ਤੇ ਤੂੰ ਹੀ ਵਰਤਣਾ, ਆਹਾਂ ਤਾਂ ਨਹੀਂ ਵਰਤਣਾ, ਆਹਾਂ ਨਹੀਂ ਵਰਤਣਾ। ਹੁਣ ਤੂੰ ਜਾਇਆ ਨਹੀਂ ਕਰਨਾ ਮੋਪੜ ਤੇ ਜਾਂ ਬੈਠੀ ਤੇ ਤੁਰ ਗਈ ਤੇ ਚੱਲ ਜੇ ਉਹ ਸਕੂਲੇ ਲੈ ਜਾਏਗੀ ਤੇ ਫਿਰ ਕੀ ਹੈ? ਤੇ ਜੇ ਤੇਰਾ ਨਾ ਜੀ ਕਰੇਗਾ ਤੂੰ ਨਾ ਦੇ ਤੇ ਆਪਣੇ ਲਈ ਤੇ ਲਿਆ।
ਮੰਮੀ ਅੱਗੇ ਗੱਡੀ ਆ, ਮੋਟਰਸਾਈਕਲ ਆ, ਮੈਂ ਕਿੰਨਾ ਕੁ ਲੈ ਕੇ ਜਾਣ ਡਈ ਆ?
ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈ, ਮੋਪੜ ਕਿਹਾ, ਮੋਪੜ ਚੁੱਪ ਕਰਕੇ ਲੈ ਆਓ।
ਦੀਦੀ ਮੈਂ ਕਿਤੇ ਨੀ ਜਾਣਾ, ਇਹ ਮੇਰਾ ਘਰ ਆ, ਠੀਕ ਆ?
ਕਿਹੜਾ ਤੁਹਾਡਾ ਘਰ? ਮਗਰੋਂ ਆਣ ਕੇ ਘਰ ਵਾਲੀ ਬਣ ਗਈ ਐ। ਤੈਨੂੰ ਮੈਂ ਦੱਸਦੀ ਆਂ ਘਰ ਕੀ ਹੁੰਦਾ, ਚੱਲ ਹੁਣੇ।
ਜੇ।
ਨਾ ਪੇਕਿਆਂ ਦੀ ਨਾ ਸਹੁਰਿਆਂ ਦੀ, ਮੈਨੂੰ ਸਾਰੇ ਕਹਿਣ ਬੇਗਾਨੀ ਮਾਂ। ਉਦਾਂ ਤੇ ਕੁਝ ਹੋਇਆ ਨੀ, ਤੂੰ ਜਿੱਦਾਂ ਸੀ ਹੈ ਆਨੀ ਮਾਂ। ਜਦ ਮੰਗ ਹੀ ਮੈਂ ਕੁਝ ਸਕਦੀ ਨਹੀਂ, ਕੀ ਫਾਇਦਾ ਟੁੱਟ ਗਏ ਤਾਰਿਆਂ ਦਾ। ਮੇਰਾ ਨਾ ਕੋਈ ਘਰ ਹੋਇਆ, ਮੈਂ ਮਾਏ ਜੋੜਦੀ ਰਹੀ ਘਰ ਸਾਰਿਆਂ ਦਾ। ਮੇਰਾ ਨਾ ਕੋਈ ਘਰ ਹੋਇਆ, ਮੈਂ ਮਾਏ ਜੋੜਦੀ ਰਹੀ ਘਰ ਸਾਰਿਆਂ ਦਾ।
ਮੈਂ ਤੇ ਜੋ ਦੱਸਿਆ ਸੱਚ ਹੀ ਹੋ ਗਿਆ ਇਹਦਾ ਮਤਲਬ ਫਿਰ। ਆ ਜਾ, ਬਹਿ ਗੱਲ ਕਰੋ, ਬਹੁਤਾ ਲੋਕਾਂ ਨਾਲ ਦਿਖਾਓ ਡਰਾਮਾ। ਆ ਜਾ, ਉੱਥੇ ਬਹਿ ਕੇ ਗੱਲ ਕਰੋ। ਇੱਥੇ ਬਹਿ ਕੇ ਗੱਲ ਕਰੋ ਅੰਦਰ। ਇਹ ਭੈਣ ਜੀ, ਇਹ ਕੀ ਗੱਲ ਹੋਈ ਆ? ਬੜੇ ਧੱਕੇ ਮਾਰਨ ਡੇ ਕੁੜੀ ਨੂੰ ਤੁਸੀਂ ਤੇ।
ਗੱਲ ਤੇ ਭਾਜੀ ਕੁਛ ਨਹੀਂ, ਉਹ ਤੇ ਹਾਸੇ ਮਖੌਲ ਡਈਆਂ ਨੇ ਨਣਾਨ ਭਰਜਾਈ।
ਅੱਛਾ, ਅੱਛਾ।
ਹਾਸੇ ਮੈਂ ਲਾਡ ਲੂੜ ਡਈਆਂ ਕਰਨ ਆਪਸ ਵਿੱਚ, ਗੱਲ ਤੇ ਨਹੀਂ ਕੋਈ ਵੀ ਹੋਈ।
ਹਾਸੇ ਮਖੌਲ ਵਾਲੀ ਤੇ ਗੱਲ ਹੈ ਹੀ ਨਹੀਂ, ਜੇ ਧੱਕੇ ਮਾਰਨ ਡੀਆਂ ਤੇ ਉਹ ਵੇਖਣ ਡਈ।
ਉਹ ਗੱਲ ਸੁਣੋ, ਮੈਂ ਧੱਕੇ ਨਹੀਂ ਮਾਰੇ ਉਹਨਾਂ ਨਾਲ, ਭਰਜਾਈ ਉਹ ਡਈਆਂ ਨਾ ਖੁਸ਼ ਹੋਣ ਤੇ ਤੁਸੀਂ ਜਦੋਂ ਆ ਗਏ ਤੇ ਉਹ ਤੁਹਾਡੇ ਨਾਲ ਲਾਡ ਨਾਲ ਗੱਲ ਲੱਗ ਗਈ ਹੈ।
ਤੇ ਉਹ ਰੋਣ ਕਿਉਂ ਡਈ ਫਿਰ? ਉਹ ਰੋਣ ਡਈ ਆ। ਤੁਸੀਂ ਧੱਕੇ ਮਾਰੇ ਤੇ ਉਹ ਰੋਣ ਡਈ ਆ।
ਮੰਮੀ, ਬਾਹਰ ਆਓ, ਇੱਕ ਮਿੰਟ ਗੱਲ ਸੁਣਿਓ।
ਉਹ ਇਹਨਾਂ ਦੀ ਰਾਇ ਵਾ ਸਾਰੀ ਮਾਵਾਂ ਧੀਆਂ ਦੀ, ਇਹ ਬੜੀਆਂ ਤੇਜ਼ ਨੇ। ਤਾਂ ਹੀ ਤੈਨੂੰ ਉਦਣ ਨਹੀਂ ਆਖਿਆ ਮੁੰਡੇ ਨੇ ਵੀ ਬਹੁਤ ਤੇਜ਼ ਆ ਕੰਮ ਤੇ ਜਾ ਕੇ ਪਤਾ ਲਿਆ।
ਉਹ ਮੈਂ ਤਾਂ ਤੁਹਾਨੂੰ ਮਾੜਾ ਜਿਹਾ ਕਿਹਾ ਹੈਗਾ, ਮੈਂ ਕਿਹਾ ਵੀ ਉਹ ਨੂੰਹ ਸੱਸ ਥੋੜ੍ਹੀ ਹੈ ਤੇਜ਼ ਵਾ। ਤੇ ਲਾਲਚ ਨਾਲ।
ਨੂੰਹ ਨਾਲ ਲਾ ਕੇ ਨਹੀਂ ਖਾਂਦੀਆਂ।
ਮਾਵਾਂ ਧੀਆਂ।
ਮਾਵਾਂ ਧੀਆਂ।
ਮਾਵਾਂ ਧੀਆਂ ਤੇਜ਼ ਵਾ ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ, ਸਿਆਣ ਸੁਧਰ ਜਾਣਗੀਆਂ, ਤੇ ਸੁਧਰੀਆਂ ਹੀ ਨਹੀਂ।
ਇਹਨਾਂ ਨੂੰ ਇੱਕ ਵਾਰੀ ਸਮਝਾ ਲੈ ਉਧਰ ਬਹਾਲ ਕੇ, ਨਹੀਂ ਤੇ ਫਿਰ ਅਸੀਂ ਦੂਜੀ ਤਰ੍ਹਾਂ ਸੁਧਾਰ ਲੈਣਾ।
ਹੁਣ ਆਵਾਜ਼ ਮਾਰ ਕੇ ਲੈ ਗਈ ਉਹ ਕੁੜੀ ਉਹਦੀ ਮਾਂ ਆਪਣੀ ਨੂੰ।
ਆਹ।
ਪਤਾ ਨਹੀਂ ਹੁਣ ਕਿਹੜੀਆਂ ਸਲਾਹਾਂ ਕਰਦੀਆਂ ਹੋਣੀਆਂ।
ਸੁਧਾਰਾਂਗੇ ਵੀ ਇਹੋ ਜਿਹਾ ਵੀ ਇਹ ਯਾਦ ਕਰਨਗੀਆਂ ਮੁੜ ਕੇ। ਅਸੀਂ ਤੇ ਤੇਰੇ ਮੂੰਹ ਨੂੰ ਚੁੱਪ ਆਂ ਵੀ ਚੱਲ ਤੂੰ ਜੋ ਕਿਹਾ ਕੀਤਾ ਠੀਕ।
ਉਹਨੇ ਮੈਂ ਕਿਹਾ ਚੱਲ ਗੱਲ ਵਧਾ ਕੇ ਕੀ ਕਰਨੀ ਆ, ਕੁੜੀ ਨੇ ਤੇ ਉੱਥੇ ਹੀ ਵਸਾਉਣਾ ਵਾ। ਪਰ ਉਹ ਜਾਣ ਕੇ ਗੱਲ ਜ਼ਿਆਦੀਆਂ ਵਧਾਈ ਜਾਂਦੀਆਂ ਜਾਪਦੀਆਂ।
ਤੇਰੇ ਸਾਹਮਣੇ ਧੱਕੇ ਮਾਰਦੇ ਕੋਈ।
ਨਹੀਂ, ਇਹ ਤੇ ਗੱਲ ਹੈ।
ਮੰਮੀ, ਇੱਧਰ ਆਓ। ਹੁਣ ਕੀ ਕਰਨਾ ਹੈ? ਇਹ ਤਾਂ ਉੱਤੇ ਆ ਗਏ। ਇੱਕ ਤੇ ਇਹਨਾਂ ਦੀ ਇਹ ਬੜੀ ਗੱਲ ਮਾੜੀ ਆ, ਕਿਤੇ ਫੋਨ ਕਰਕੇ ਆਉਣ ਤੇ ਆਖੇ ਹਾਂ, ਏਦਾਂ ਹੀ ਤੁਰ ਪੈਂਦੇ ਨੇ।
ਚੱਲ ਕੋਈ
ਉੱਤੋਂ ਅਸੀਂ ਧੱਕਾ ਮਾਰਿਆ, ਉਹ ਸਿੱਧੀ ਮਾਂ ਕੋਲੇ ਗਈ। ਹੁਣ ਕੀ ਕਰਨਾ ਹੈ?
ਕੋਈ ਗੱਲ ਨਹੀਂ, ਮਾਰਿਆ ਧੱਕਾ ਤੇ ਫਿਰ ਕੀ ਹੈ? ਸਾਡੀ ਚੀਜ਼ ਅਸੀਂ ਜੋ ਮਰਜ਼ੀ ਕਰ ਸਕਨੇ ਆਂ। ਅਸੀਂ ਧੱਕਾ ਮਾਰੀਏ, ਅਸੀਂ ਪਿਆਰ ਕਰੀਏ, ਉਹਨੇ ਇਸ ਕਰ ਰਹਿਣਾ, ਐਡਾ ਡਰ ਨਹੀਂ ਮਾਰਿਆ ਸਾਨੂੰ। ਆ ਗਏ ਨੇ ਉੱਤੋਂ ਤੇ ਆ ਜਾਣ, ਜਿਹੜੀ ਚੀਜ਼ ਅਸੀਂ ਮੰਗਨੇ ਆ ਤੇ ਉਹ ਦੇ ਦੇਣ ਫਿਰ, ਤੇ ਨਾ ਧੱਕੇ ਖਾਏਗੀ।
ਮੰਮੀ, ਮੈਂ ਤੇ ਆਹਨੀ ਹਾਂ ਵੀ ਅਸੀਂ ਇਹਨੂੰ ਇਕੱਲੇ ਨੂੰ ਕੱਢ ਦਿੰਦੇ, ਹੁਣ ਉਹ ਉੱਤੋਂ ਆ ਗਏ ਨੇ, ਹੁਣ ਕੀ ਬਹਾਨਾ ਲਾਉਣਾ?
ਤੇ ਕੋਈ ਨਹੀਂ, ਹੁਣ ਸਾਨੂੰ ਐਡਾ ਡਰ ਥੋੜਾ ਮਾਰਿਆ, ਅਸੀਂ ਆਖਣਾ ਵੀ ਅਸੀਂ ਮੋਪੜ ਲੈਣੀ ਹੈ। ਜੇ ਦੇਣੀ ਹੈ ਤੇ ਚੱਲ ਕੋਈ ਨਹੀਂ, ਰਹਿ ਪੈਂਦੀ, ਜੇ ਨਹੀਂ ਦੇਣੀ ਤੇ ਫਿਰ ਲੈ ਜਾਓ।
ਫਿਰ ਤੁਸੀਂ ਕਰੋ ਗੱਲ, ਮੇਰੇ ਕੋਲ ਨਹੀਂ ਗੱਲ।
ਚੱਲ ਮੈਂ ਹੀ ਕਰ ਲਾਂਗੀ।
ਚਲੋ ਕਰੋ ਗੱਲ, ਆ ਜਾਓ ਫਿਰ।
ਆਹੋ, ਜਾਓ ਵੇਖੋ ਭਲਾ ਕੁੜੀ ਵੱਲ, ਉਹ ਰੋਣ ਕਿਉਂ ਡਈ ਹੈ ਭਲਾ?
ਚੁੱਪ ਕਰਕੇ ਬੈਠੀ ਪੁੱਤ। ਕੀ ਗੱਲ ਹੋਈ ਹੈ? ਹੈਂ? ਕੀ ਗੱਲ ਹੋਈ? ਇਹਨੇ ਕੁਛ ਕਿਹਾ?
ਮੰਮੀ, ਤੁਸੀਂ ਵੇਖ ਹੀ ਲਿਆ ਆ ਕੇ ਕਿੱਦਾਂ ਮੇਰੇ ਨਾਲ ਕਰਨ ਡੇ ਸੀ।
ਮੈਨੂੰ ਤਾਂ ਉਦੋਂ ਹੀ ਮੁੰਡੇ ਨੇ ਦੱਸਿਆ ਸੀ ਵੀ ਨਹੀਂ ਚੰਗੀਆਂ। ਅਸੀਂ ਤਾਂ ਉਦੋਂ ਹੀ ਸੜਕ ਤੋਂ ਵੀ ਵੇਖ ਲਿਆ ਸੀ ਉਦੋਂ ਲੜਦੀਆਂ ਨੂੰ ਤੈਨੂੰ ਤੇਰੇ ਨਾਲ, ਤੇ ਮੈਂ ਤੇ ਉਦੋਂ ਵੀ ਡੈਡੀ ਤੇਰੇ ਨੂੰ ਜਾ ਕੇ ਆਖਿਆ ਸੀ ਵੀ ਆਹ ਗੱਲ ਈ ਓ, ਇਹਨਾਂ ਨੂੰ ਜਰਾ ਕੁ ਸਮਝਾ ਲਓ।
ਮੰਮੀ, ਮੈਂ ਨਹੀਂ ਇੱਥੇ ਰਹਿਣਾ, ਮੈਂ ਤੁਹਾਡੇ ਨਾਲ ਹੀ ਜਾਣਾ, ਮੈਨੂੰ ਨਹੀਂ ਪਤਾ।
ਕੋਈ ਨਹੀਂ, ਲੈ ਜਾਂਦੇ, ਨਾਲੇ ਇਹਨਾਂ ਨੂੰ ਪੁੱਛ ਲੈਂਦੇ ਵੀ ਕਿਹੜੀ ਗੱਲ ਤੋਂ ਤੁਸੀਂ ਧੱਕੇ ਦਿੰਦੇ, ਕਿ ਇਹਨੇ ਮਾੜਾ ਕੀਤਾ ਤੁਹਾਡਾ? ਕਿਹੜੀ ਚੀਜ਼ ਲੈਣੀ ਹੋਰ? ਕਿਹੜੀ ਚੀਜ਼ ਤੋਂ ਤੁਸੀਂ ਹੁਣ ਤੰਗ ਕਰਦੇ ਹੋ? ਕੋਈ ਕਮੀ ਰਹਿ ਗਈ ਅੱਗੇ? ਚੁੱਪ ਕਰ, ਏਦਾਂ ਨਹੀਂ ਰੋਣਾ ਨਹੀਂ ਇਹਨਾਂ ਨੂੰ, ਕੋਈ ਨਹੀਂ, ਸਵਾਦ ਦੇ ਦਿੰਦੇ ਇਹਨਾਂ ਨੂੰ। ਕਿੱਦਾਂ ਕਿਸੇ ਦੇ ਧੀ ਪੁੱਤ ਨੂੰ ਤੰਗ ਕਰੀਦਾ।
ਮਾਏ ਨੀ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ। ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ। ਚੱਲਦਾ ਮਾਂ ਕਿਉਂ ਵਸ ਨੀ ਹੁੰਦਾ, ਕਿਉਂ ਸਾਡੇ ਕੁਝ ਹੱਥ ਨੀ ਹੁੰਦਾ। ਸੁਪਨਾ ਮਾਂ ਸੁਪਨਾ ਹੀ ਹੁੰਦਾ, ਕਾਹਤੋਂ ਸੁਪਨਾ ਸੱਚ ਨੀ ਹੁੰਦਾ।
ਚੱਲ ਪੁੱਤ, ਮੈਂ ਤੇਰੇ ਡੈਡੀ ਨਾਲ ਗੱਲ ਕਰਦੀ, ਚੰਗਾ।
ਕੀ ਗੱਲ ਹੋਈ ਆ? ਕੀ ਕੁੜੀ ਕਹਿਣ ਡਈ?
ਕੁੜੀ ਤੇ ਹੁਣ ਦੱਸਦੀ ਨਹੀਂ ਕੁਛ ਮੈਨੂੰ ਤੇ ਉਹ ਰੋਈ ਜਾਣ ਡਈ ਆ।
ਕਿਉਂ?
ਪਤਾ ਨਹੀਂ ਕੀ ਗੱਲ ਕੀਤੀ ਹੋਈ ਆ ਉਹਨਾਂ, ਰੋਈ ਜਾਣ ਡਈ, ਦੱਸਦੀ ਕੁਛ ਨਹੀਂ।
ਮੈਂ ਪੁੱਛਾਂ ਵਿਚਾਰ ਕਿ ਤੂੰ ਪੁੱਛੇਂਗਾ?
ਨਹੀਂ, ਪੁੱਛ ਲੈਂਦੇ ਆ, ਮਾਰ ਕੇ ਆਵਾਜ਼ ਮਾਰ ਲੈਂਦੇ ਆ।
ਪੁੱਛੋ।
ਮਾਰ ਕੇ ਆਵਾਜ਼ ਪੁੱਛ ਲੈਣੀ ਤੇ
ਰੋਈ ਜਾਣ ਡਈ, ਉਹ ਤੇ ਦੱਸਦੀ ਕੁਛ ਨਹੀਂ ਤੇ।
ਕੀ ਕਹਿੰਦੇ ਆ? ਉਹ ਵੀ ਦੱਸਿਆ ਕੁਛ ਕੁੜੀ ਨੇ?
ਨਾ, ਕੁਛ ਨਹੀਂ ਦੱਸਿਆ, ਰੋਈ ਜਾਣ ਡਈ ਆ।
ਹਾਂ। ਚਲੋ, ਉਹਦੇ ਮਾਰ ਕੇ ਆਵਾਜ਼ ਮਾਰ ਲੈਂਦੇ ਆ।
ਮਾਰ ਕੇ ਆਵਾਜ਼ ਪੁੱਛ ਵੀ ਸਾਡੇ ਸਾਹਮਣੇ ਪੁੱਛ ਲੈਣੀ, ਜੇ ਉੱਧਰ ਕਹਿਣਾ ਤੇ ਉੱਧਰ ਪੁੱਛ ਲੈ ਜਾ ਕੇ।
ਸਾਹਮਣੇ ਘਰੇ ਪੁੱਛ ਲੈਂਦੇ ਆ।
ਇੱਥੇ ਸਾਹਮਣੇ ਉਹਨਾਂ ਦੇ ਕੁੜੀ ਨੇ ਥੋੜਾ ਦੱਸਣਾ।
ਨਹੀਂ, ਉਹ
ਨਾ ਉਹਨਾਂ ਦੱਸਣਾ ਵਾ, ਉਹ ਬੜੀਆਂ ਚਲਾਕ ਐ, ਉਹੀ ਗੱਲ ਤੇਰੇ ਵਾਲੀ ਠੀਕ ਨਹੀਂ।
ਦੱਸਣਗੇ ਮਾਤਾ ਸਾਹਿਬ ਕੋਲ।
ਲਾ ਦੇਗੀ ਤੇ ਫਿਰ ਇੱਥੇ ਸੱਦ ਉਹਨਾਂ ਨੂੰ।
ਆਪੋ ਜਿਹੇ ਇਹਨਾਂ ਨੇ ਪਰਦੇ ਪਾਈ ਜਾਣੇ ਆ ਇੱਕ ਦੂਜੀ ਦੇ।